ਇੱਥੇ ਇੱਕ ਨੌਜਵਾਨ ਦੀ ਕਥਿਤ ਤੌਰ ਤੇ ਪੁਲਿਸ ਵੱਲੋਂ ਕੁੱਟਮਾਰ ਕਰਕੇ ਹੋਈ ਮੌਤ ਦੇ ਮਾਮਲੇ 'ਚ ਅੱਜ ਬਠਿੰਡਾ ਤੋਂ ਮੈਂਬਰ ਪਾਰਲੀਮੈਂਟ ਹਸਿਮਰਤ ਕੋਰ ਬਾਦਲ ਮਿਤਕ ਨੌਜਵਾਨ ਦੇ ਘਰ ਪਹੁੰਚਿਆ ਤੇ ਪਰਿਵਾਰ ਨਾਲ ਦੁੱਖ ਦਾਜਾ ਕੀਤਾ ਹਸਿਮਰਤ ਕੋਰ ਬਾਦਲ ਨੇ ਨੌਜਵਾਨ ਦੀ ਮੌਤ ਨੂੰ ਲੈ ਕੇ ਜਿੱਥੇ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧਦੇ ਉਥੇ ਪੰਜਾਬ ਪੁਲਿਸ ਵੱਲੋਂ ਨਸ਼ਾ ਖਿਲਾਫ ਚਲਾਈ ਜਾ ਰਹੀ ਮੁਹਿੰਮ ਯੁੱਧ ਨਸ਼ਾ ਵਿਰੁੱਧ ਵੀ ਸਵਾਲ ਖੜੇ ਕੀਤੇ ਜਦ ਕਿ ਹਸਿਮਰਤ ਕੋਰ ਬਾਦਲ ਵੱਲੋਂ ਮਿਤਕ ਨੌਜਵਾਨ ਦੇ ਮਾਮਲੇ 'ਚ ਬੁਲੇਤੇ ਉੱਚ ਅਧਿਕਾਰੀਆਂ ਨਾਲ ਗੱਲਬਾਤ ਕਰਕੇ ਦੋਸ਼ੀ ਖਿਲਾਫ ਤਖਤ ਕਾਰਵਾਈ ਦੀ ਮੰਗ ਕੀਤੀ ਗਈ। ਦੱਸ ਦੇਮ ਮ੍ਰਿਤਕ ਦੀ ਪਤਨੀ ਨੇ ਵੀ ਹਰਤਮਤ ਕੌਰ ਬਾਦਲ ਦੇ ਵੱਲੋਂ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਕਿਹਾ ਕਿ ਹਰਤਮਤ ਕੌਰ ਬਾਦਲ ਦੇ ਆਉਣ ਤੇ ਉਹਨਾਂ ਨੂੰ ਇੱਕ ਉਮੀਦ ਦੀ ਕਿਰਨ ਜੋਕੀ ਹੈ ਕਿ ਹਰਤਮਤ ਕੌਰ ਬਾਦਲ ਉਹਨਾਂ ਨੂੰ ਇਨਸਾਫ ਦਿਵਾਉਣਗੇ। ਜੀ ਆਇਆਂ ਨੂੰ ਤੁਹਾਡੇ ਕੋਲ ਦੁੱਖਾਂ ਦਾ ਤੁਹਾਡਾ ਮਿੱਠਾ ਕਰਦੇ। ਮੈਂ ਆਮ ਆਂ। ਥੈਂਕ ਯੂ ਸੋ ਮੱਚ ਤੁਸੀਂ ਮੇਰੇ ਪੁਲੇ ਆਏ ਇਹ ਪਹਿਲੀ ਵਾਰ ਲੱਗ ਗਿਆ ਕਿ ਕਿ ਕੋਈ ਸਪੋਰਟ ਮਿਲੀ ਹੈ ਕਿਉਂਕਿ ਉਹਨਾਂ ਨੇ ਸਾਹਮਣੇ ਬੈਠ ਕੇ ਇੱਕ ਜੋ ਫੋਨ ਕੀਤਾ ਨਾ ਉਹਦੇ ਸਾਨੂੰ ਸਭ ਕੁਝ ਕਲੀਅਰ ਹੋ ਗਿਆ ਕਿਉਂਕਿ ਹੁਣ ਤੱਕ ਜਿੰਨੇ ਵੀ ਆ ਰਹੇ ਸੀ ਸਭ ਹਵਾਈ ਗੱਲਾਂ ਕਰ ਰਹੇ ਬਟ ਸੀਰੀਅਸਲੀ ਕੁਝ ਕਰਕੇ ਗਏ ਐਂਡ ਲੱਗ ਰਿਹਾ ਕਿ ਅਸੀਂ ਜਿੱਤਾਂਗੇ ਜ਼ਰੂਰ ਪੋਸਟਪਨ ਰਿਪੋਰਟ ਆਈ ਹੈ ਮੈਡੀਕਲ ਉਸ ਪੋਜ਼ਿਟਿਵ ਦੱਸਿਆ ਗਿਆ ਪੁਲਸ ਵੱਲੋਂ ਦਿੱਤੀ ਗਈ ਹੈ ਉਹਦੇ ਬਾਰੇ ਕੀ ਰਿਪੋਰਟ ਆਈ ਹੈ ਰਿਪੋਰਟ ਦਿੱਤੀ ਗਈ ਹੈ ਪੋਸਟਮਾਰਟਮ ਪੋਸਟਿੰਗ ਦੱਸਿਆ ਗਿਆਗਾ ਕਿ ਡਰਗ ਮਾਮਲੇ ਦੇ ਬਿਚਾਰ ਪੋਜ਼ਿਟਿਵ ਨੈਗੇਟਿਵ ਰਿਪੋਰਟ ਤਾਂ ਹਲੇ ਤਾਂ ਹਲੇ ਰਿਪੋਰਟ ਨਹੀਂ ਆਈ ਸਰ ਪੁਲਿਸ ਪੁਲਿਸ ਤਾਂ ਜੀ ਬਹੁਤ ਕੁਝ ਬੋਲੇਗੀ ਇਹਨਾਂ ਕੋਲੇ ਤਾਂ ਕਹਾਣੀਆਂ ਆ ਰਿਪੋਰਟ ਆਈ ਰਿਪੋਰਟ ਸਾਡੇ ਕੋਲੇ ਰਿਪੋਰਟ ਨਹੀਂ ਪਹੁੰਚੀ ਹਲੇ ਤੱਕ ਤਾਂ ਰਿਪੋਰਟ ਉਹੀ ਹੈ ਜੇ ਐਸੇ ਵੀ ਰਿਪੋਰਟ ਲੈ ਆ ਕੇ ਦੇ ਦਿੰਗੇ ਤਾਂ ਵੀ ਕੋਈ ਪਤਾ ਨਹੀਂ ਜੀ ਅੱਜ ਪੁਲਿਸ ਦੇ ਹੱਥ ਤੱਕ ਜੋ ਮਰਜ਼ੀ ਕਰੇਗਾ ਤੁਸੀਂ ਅਗਲਾ ਸਟੈਪ ਪੱਸ ਸੀ ਹਾਂਜੀ 5 ਜੂਨ ਨੂੰ ਅਸੀਂ ਐਸਐਸਪੀ ਆਫਿਸ ਦੇ ਬਾਹਰ ਤਰਨਾ ਦਿਨ ਜਾ ਰਹੇ ਹਾਂ ਤਾਂ ਜੋ ਵੀ ਇਨਸਾਫ ਪਸੰਦ ਦਾ ਲੋਕ ਨੇ ਸਾਰੇ ਸਾਡੇ ਨਾਲ ਜੁੜ ਰਹੇ ਆ ਤਾਂ ਮੈਂ ਈ ਵਿਊਅਰਸ ਨੂੰ ਹੀ ਅਪੀਲ ਕਰੂੰਗੀ ਕਿ ਤੁਸੀਂ ਸਾਡੇ ਨਾਲ ਪਲੀਜ਼ ਜੁੜੋ ਤੇ ਆਪਾਂ ਜਸਟਿਸ ਮੰਗੇ ਇਹਨਾਂ ਨੂੰ ਪੁੱਛੇ ਵੀ ਤੁਸੀਂ ਕਿਉਂ ਕਰ ਰਹੇ ਹੋ ਇਹ ਸਭ ਕੁਝ ਤੇ ਇਹਨਾਂ ਨੂੰ ਜਵਾਬ ਦੇਣਾ ਪਊਗਾ ਮੈਮ ਹੁਣ ਤੱਕ ਡਿਮਾਂਡ ਕੀ ਹੈ ਕੋਪਸ ਕਹਿੰਦੀ ਮਾਮਲਾ ਦਰਜ ਕਰਤਾ ਚਾਰ ਲੋਕਾਂ ਦਾ ਮਾਮਲਾ ਤਾਂ ਬਹੁਤ ਪਹਿਲਾਂ ਦਾ ਦਰਜ ਹੈ ਜੀ ਗੱਲ ਇਹ ਹੈ ਕਿ ਐਫ ਆਈ ਆਰ ਜਿੰਨੇ ਕਿਤੇ ਕੋਈ ਅਰੈਸਟ ਨਹੀਂ ਹੋਈ ਹੁਣ ਤੱਕ ਕੋਈ ਵੀ ਕਾਰਵਾਈ ਕੁਝ ਨਹੀਂ ਹੋ ਰਿਹਾ ਕੋਈ ਅਰੈਸਟ ਕਰੋ ਆਹੀ ਮੈਮ ਕਹਿ ਕੇ ਗਏ ਆ ਕਾਲ ਕਰਕੇ ਕਿ ਅਰੈਸਟਾ ਕਰੋ ਦੱਸੋ ਕੌਣ ਅਰੈਸਟ ਕੀਤਾ ਬੱਚੇ ਦਾ ਜਨਮ ਦਿਨ ਸੀਗਾ ਕੱਲ ਮਿਸ ਕੀਤਾ ਹੋਗਾ ਬਹੁਤ ਜ਼ਿਆਦਾ ਉਹ ਤਾਂ ਕਰਨੀ ਹੈ ਜੀ ਇਹ ਤੁਸੀਂ ਕਾਫੀ ਇਮੋਸ਼ਨਲ ਕੁਐਸਚਨ ਪੁੱਛ ਲਿਆ ਜੀ ਕੱਲ ਕਨ ਦਾ ਬਰਥਡੇ ਸੀਗਾ ਤਾਂ ਅਸੀਂ ਡਿਸਟਰਬਡ ਹੀ ਚੱਲ ਰਹੇ ਹਾਂ ਪਤਾ ਹੈ ਬਟ ਅਸੀਂ ਜਿੰਨਾ ਅਸੀਂ ਕਰ ਸਕਦੇ ਸੀਗੇ ਉਹਨੇ ਬਹੁਤ ਮਿਸ ਕੀਤਾ ਆਪਣੇ ਪਾਪਾ ਬਹੁਤ ਜ਼ਿਆਦਾ ਇਹ ਇਧਰ ਆਵਾਂ ਲੱਗੀਆਂ ਉਹਦੇ ਦੋਸਤ ਕੁਝ ਵੀ ਨਹੀਂ मैम ਹੋਰ ਵੀ ਕਿਸ ਤਰ੍ਹਾਂ ਦੀ ਮੰਗ ਕਰ ਰਹੇ ਹੈ ਕਿ ਹਮ ਮੰਗ ਸਾਨੂੰ ਜਸਟਿਸ ਚਾਹੀਦਾ ਜੀ ਜਿਹੜੇ ਲੋਕਾਂ ਨੇ ਆ ਗਲਤ ਕਿਤਾ ਜਿਹੜੇ ਵੀ ਕਲਪਰੇਟਸ ਨੇ ਜਿਨ੍ਹਾਂ ਨੇ ਇਹਨਾਂ ਜ਼ੁਲਮ ਟਾਇਆ ਉਹਨਾਂ ਦੇ ਗ੍ਰੈਂਡ ਸੈਕਸ਼ਨ ਹੋਣਾ ਚਾਹੀਦਾ ਇਮੀਡੀਏਟਲੀ ਟਰਮੀਨੇਟ ਕਰਨਾ ਚਾਹੀਦਾ ਇਹਨਾਂ ਨੂੰ ਐਂਡ ਦੇ ਸ਼ੁੱਡ ਬੀ ਸੈਂਡ ਬਿਹਾਈਂਡ ਦ ਬਾਰਸ ਐਸ ਸੋਨ ਐਸ ਪੋਸੀਬਲ ਆਇਨ ਕਿ ਐਕਸ਼ਨ ਹੋ ਹੀ ਨਹੀਂ ਰਿਹਾ ਸੀ ਤਾਂ ਹੁਣ ਮੈਮ ਨੇ ਕਿਹਾ ਸਿੱਧਾ ਮਤਲਬ ਕਿਤਾ ਫੋਨ ਉਹਨਾਂ ਨੂੰ ਤੇ ਡੀਆਈਜੀ ਨੇ ਕਿਤਾ ਤੇ ਉਹ ਵੀ ਐਕਸਕਿਊਜ਼ਸ ਦੇ ਰਹੇ ਸੀ ਬੇਸਿਕਲੀ ਤਾਂ ਉਹਨਾਂ ਨੇ ਜਿਸ ਤਰ੍ਹਾਂ ਨਾਲ ਇੱਕ ਫਟਕਾਰ ਲਗਾਈ ਹੈ ਮੇਰੇ ਖਿਆਲ ਇੰਨਾ ਬਹੁਤ ਸੀ ਉਹਨਾਂ ਲਈ ਲੱਗਦਾ ਮੈਡਮ ਦੇ ਉਹਨਾਂ ਕੋਈ ਕਿਰਨ ਜਗ ਗਈ ਹੈ ਤੁਹਾਨੂੰ ਲੱਗਦਾ ਜੀ ਇੱਕ ਇੱਕ ਹੋਪ ਇੱਕ ਰੇ ਆਫ ਹੋਪ ਦਿਖ ਰਹੀ ਹੈ ਮੈਨੂੰ ਕਿ ਸ਼ਾਇਦ ਸ਼ਾਇਦ ਹਲੇ ਵੀ ਮੈਂ ਸ਼ਾਇਦ ਹੀ ਕਹੂੰਗੀ ਕਿ ਹਾਂਜੀ ਇੱਕ ਇਹਨਾਂ ਨੇ ਕੀਤਾ ਐਲਾਨ ਇਹਨਾਂ ਨੇ ਕਿਹਾ ਸਾਥ ਹਾਂ ਆਈ ਜਸਟ ਹੋਪ ਕਿ ਮੰਨਣ ਹੋਣਾ ਤੇ ਕੱਲ ਕਿਵੇਂ ਦੇਖੋ ਸਭ ਤੋਂ ਪਹਿਲਾਂ ਘਟਨਾ ਪਰਿਵਾਰ ਨਾਲ ਤੁਹਾਡੀ ਗੱਲਬਾਤ ਹੋਈ ਜੀ ਆ ਇਸ ਤੋਂ ਬਾਅਦ ਪਰਿਵਾਰ ਤੇ ਦੇਖੋ ਜੀ ਪਹਿਲੇ ਤਾਂ ਜਿਆਦਾ ਘਟਨਾ ਹੋਈ ਸਾਰੀ ਬੰਡੀ ਦੀ ਰੋ ਹਿਲ ਕੇ ਹਿਲਾਕੇ ਰਖਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਬਤੀਰਾਪੁਰ ਸਲੋ ਕੀਤਾ ਗਿਆ ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਕਿ ਐਮਸ ਦੀ ਪੋਸਟਮਾਰਟਮ ਰਿਪੋਰਟ ਚ ਕਿਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਤੇ ਨਾਲ ਇੱਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦਾ ਹੈ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤਾਂ ਕੀ ਸਾਡੇ ਉੱਤੇ ਬੀਤੀ ਤੇ ਜਿਹਦੇ ਉੱਤੇ 50 60 100 ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ ਤਲਤ ਆ ਹੀ ਸੋਚ ਤੋ ਬਹਾਰੇ ਤਾ ਫੇਰ ਜਦ ਇਹ ਪਤਾ ਲਗੇ ਕਿ ਆ ਪੁਲਲ ਜਿਹੜੇ ਇਨਸਾਨਾਂ ਦੀ ਰੱਖਸ਼ਾ ਵਾਸਤੇ ਹੁੰਦੀ ਹੈ ਉਹ ਪੁਲਸੀ ਜੇ ਨੌਜਵਾਨਾਂ ਦੇ ਉੱਤੇ ਆਮ ਲੋਕਾਂ ਦੇ ਉੱਤੇ ਇਹੋ ਜਿਹੀ ਤਸ਼ੱਦਦ ਕਰਨ ਲੱਗ ਜਾਏ ਤੇ ਫੇਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ ਪਰਿਵਾਰ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾ ਟਿੰਮਕਾ ਕਰਕੇ ਤੇ 10 ਦਿਨਾਂ ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ ਨਾ ਕੋਈ ਕਾਰਵਾਈ ਹੋਏ ਨਾ ਕੋਈ ਸਸਪੈਂਸ਼ਨ ਔਰ ਡਿਸਮਿਸਲ ਕੁਝ ਨਹੀਂ ਹੋਏ ਤੇ ਫੇਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅਜ ਨਹੀਂ ਜਾਗਣਗੇ ਤੇ ਫੇਰ ਪੰਜਾਬ ਦਾ ਆਪਾ ਭੁੱਲ ਜਾਈਏ ਕਿਉਂਕਿ ਏਸੀ ਬਠਿੰਡੇ ਵਿੱਚ ਪੁਲਿਸ ਵੀ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ ਉਹਨੂੰ ਤਾਂ ਕੋਈ ਕਰੈਂਟ ਨਹੀਂ ਲੱਗਿਆ ਮਹਾਰਾਜ ਸੇ ਸਾਡਾ ਮੁੱਖ ਮੰਤਰੀ ਆਇਆ ਆਪਣਾ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ ਤੇ ਤਿੰਨ ਬੇ ਬੇਕਸੂਰ ਬਜ਼ੁਰਗਾਂ ਨੂੰ ਚੱਕ ਲਿਆ ਪੁਲਿਸ ਨੇ ਸੀਐਮ ਸਾਹਿਬ ਦੋ ਦਿਨ ਰਹਿ ਕੇ ਇਹ ਦੋ ਦਿਨ ਇੱਥੇ ਰਹਿ ਕੇ ਕੀ ਗਏ ਹੁਣ ਮੋਡ ਮੰਡੀ ਚੇ ਵੀ ਇੱਕ ਐਕਸ ਫੌਜੀ ਜਿਹੜਾ ਨਸ਼ਾ ਤਸਕਰਾਂ ਨੂੰ ਰੋਕ ਰਿਆ ਸੀਗਾ ਉਹਦੀ ਲੱਤਾਂ ਭੰਨ ਕੇ ਉਹਦਾ ਬੁਰਾ ਹਾਲ ਕਰਤਾ ਉਹ ਫੜੇ ਗਏ ਕਿਉਂ ਉਹਨਾਂ ਨੂੰ ਕਰੰਟ ਲਾਇਆ ਤੇ ਮੁੱਖ ਮੰਤਰੀ ਦੇ ਨਖ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ ਜੇ ਆਮ ਕਰਾ ਦੇ ਮੁੰਡਿਆ ਦੇ ਨਾਲ ਆ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨੋਂ ਸੱਪ ਨੇ ਘਟਲੇ ਕੀ ਹੋ ਗਿਆ ਇਹਨੂੰ ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੁਲਿਸ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ ਰੱਖਿਆ ਵੀ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਿੰਦੀ ਇਹਦੇ ਲਾਨਤ ਹੈ ਇਹਦੇ ਪੁਲਸ ਦੇ ਉੱਤੇ ਤੇ ਲਾਨਤ ਹੈ ਇਹਦੇ ਉੱਤੇ ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਸ ਪੁਲਸ ਨੂੰ ਬਚਾਏ ਨਾ ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ ਉਹ ਪੁਲਸ ਨਹੀਂ ਉਹ ਇਨਸਾਨ ਹੈ ਸਾਰੇ ਪੁਲਸ ਫੌਜ ਦੇ ਉੱਤੇ ਕਲੰਕ ਨਾ ਲੱਗੇ ਮੈਂ ਡੀਏਜੀ ਸਾਹਿਬ ਨੂੰ ਬੇਨਤੀ ਕਰਦੀ ਆ ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉੱਤਰ ਕੇ ਬੰਦੇ ਆਨੂੰ ਆਪਣੇ ਜਾਨ ਮਾਲ ਦੀ ਰੱਖਸ਼ਾ ਵਾਸਤੇ ਇਹ ਸਰਕਾਰ ਆਮ ਆਦਮੀ ਦੀ ਬਣਾਈ ਸੀ ਬਦਲਾਵ ਵਾਸਤੇ ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਦੇ ਨਾਲ ਅੱਜ ਪੰਜਾਬੀਆਂ ਦੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜਬਤ ਕੀਤਾ ਜਾਏ ਨੌਜਵਾਨਾਂ ਨੂੰ ਨਸ਼ਾ ਦੇ ਕੇਸ ਬਣਾ ਕੇ ਉਹਨਾਂ ਨੂੰ ਜਾਂ ਤੇ ਨਸ਼ਾ ਤੇ ਠੇਕਿਆ ਜਾਏ ਬੇਕਸੂਰਾਂ ਨੂੰ ਫੜ ਫੜ ਕੇ ਹਸਰਾ ਤੇ ਕਾਰਵਾਈ ਕੀਤੀ ਜਾ ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪ ਦੇ ਪੁਤਲੇ ਇਨਸਾਫ ਇੱਕ ਪੈਨ ਨੂੰ ਆਪ ਦੇ ਘਰ ਵਾਲੇ ਦਾ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਆ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲ ਆ ਹਰਕਤ ਕੀਤੀ ਹੈ ਉਹਨਾਂ ਨੂੰ ਬੰਦੀ ਹੋਈ ਸਜ਼ਾ ਮਿਲੇ ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਆ ਅਸੀਂ 80 ਦੇ ਦਹਾਕਿਆਂ ਚ ਉਹ ਪੁਲਸ ਰਾਜ ਨਹੀਂ ਚਾਹੁੰਦੇ ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ ਉਹ ਦਿਨ ਵਾਪਸ ਜਨਤਾ ਨਹੀਂ ਆਉਂਦੋਂ ਕਿ ਜੇ ਸਰਕਾਰ ਸੋਤੀ ਹੈ ਤੇ ਫਿਰ ਲੋਕਾਂ ਸੜਕ ਦੇ ਉੱਤੇ ਲੋਕਾਂ ਨੂੰ ਜਗਾਉਣਗੇ ਅਕਾਲੀ ਦਲ ਕੀ ਐਕਸ਼ਨ ਲਊਗਾ ਤੁਹਾਡਾ ਅਕਾਲੀ ਦਲ ਕਿ ਕੀ ਜਸਤੂ ਮਾਮਲੇ ਦੱਸੇ ਨੇ ਇਤਨੇ ਕਈ ਮਾਮਲੇ ਆਏ ਨੇ ਪੁਲਿਸ ਦੇ ਮਾਮਲੇ ਕਈ ਸਾਹਮਣੇ ਆਏ ਨੇ ਪਰ ਅਕਾਲੀ ਦਲ ਦਾ ਕੀ ਐਕਸ਼ਨ ਲੈਣ ਵਾਲਾ ਦੇਖੋ ਨਸ਼ਾ ਵਿਰੋਧ ਇਹ ਜਿਹੜਾ ਢੋਂਗ ਰਚਿਆ ਜਾ ਰਿਹਾ ਹੈ ਸਰਕਾਰ ਵੱਲੋਂ ਜਿੱਥੇ ਨਾ ਨਸ਼ੇ ਖਤਮ ਹੋ ਰਹੇ ਨੇ ਲੇਕਿਨ ਨਸ਼ੇ ਦੇ ਨਾ ਚੇ ਫੋਕੀ ਵਾਵਾਇ ਖਟਣ ਵਾਸਤੇ ਇਹ ਸਾਰੇ ਮੁਕਾਬਲੇ ਬਣਾਏ ਜਾ ਰਹੇ ਨੇ ਲੋਕਾਂ ਨੂੰ ਮਾਰਿਆ ਕੁੱਟਿਆ ਜਾ ਰਿਹਾ ਚੱਕਿਆ ਜਾ ਰਿਹਾ ਤੇ ਪੁਲਿਸ ਸਖ਼ਤ ਕਰ ਰਹੀ ਹੈ ਇਹਦੇ ਖਿਲਾਫ ਲੋਕੀ ਲੜਨਗੇ ਸ਼ਰੋਮਣੀ ਅਕਾਲੀ ਦਲ ਡਟ ਹਾਂਜੀ ਹਾਂਜੀ ਮੈਂ ਦੇਖੂੰ ਹਾਂ ਹਾਂ ਕੋ ਹਾਂਜੀ ਹਾਂ ਕੀ ਕਹਿਣਾ ਚਾਹੁੰਦੇ ਹੋ ਅੱਜ ਪਹੁੰਚੇ ਹੋ ਨਵਦੀਪ ਅੱਜ ਅਸੀਂ ਪਰਿਵਾਰ ਨਾਲ ਹਮਦਰਦੀ ਪ੍ਰਗਟ ਕਰਨ ਵਾਸਤੇ ਪਹੁੰਚੇ ਸੀ ਕਿਉਂਕਿ ਇਹ ਜੋ ਲੜਕਾ ਸੀ ਨਰਿੰਦਰ ਜੀ ਸਾਡਾ ਛੋਟਾ ਵੀਰ ਬਿਨਾਂ ਕਿਸੇ ਕਸੂਰ ਤੋਂ ਪੁਲਿਸ ਨੇ ਇਸ ਨੂੰ ਚੱਕ ਕੇ ਜਿਸ ਤਰ੍ਹਾਂ ਟੌਰਚਰ ਕੀਤਾ ਤੇ ਇਹਨਾਂ ਦੀ ਸੁਣਵਾਈ ਵੀ ਨਹੀਂ ਹੋ ਰਹੀ ਪੁਲਿਸ ਉਲਟਾ ਉਸਤੇ ਦੋਸ਼ ਲਾਉਣ ਦੇ ਚੱਕਰ ਦੇ ਵਿੱਚ ਹੈ ਆਪਣੀ ਹਿੰਮਤ ਨਾਲ ਇਹਨਾਂ ਨੇ ਪੋਸਟਮਾਰਟਮ ਕਰਵਾ ਕੇ ਉਹਦੇ ਵਿੱਚ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਚੁੱਕਿਆ ਕਿ ਵੀ ਇਸ ਨੂੰ 3 ਡਿਗਰੀ ਟੌਰਚਰ ਦੇ ਨਾਲ ਮਾਰਿਆ ਗਿਆ ਉਸਤੇ 16 ਜਗ੍ਹਾ ਤੇ ਜ਼ਖਮ ਆਏ ਐ ਅੱਖਾਂ ਤੱਕ ਦੇ ਵਿੱਚ ਕਰੰਟ ਲਾਇਆ ਗਿਆ ਸੋ ਬਹੁਤ ਬੁਰੀ ਤਰ੍ਹਾਂ ਇਸ ਬੱਚੇ ਦਾ ਕਤਲ ਪੁਲਿਸ ਵੱਲੋਂ ਕੀਤਾ ਗਿਆ ਉਸ ਲਈ ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਪਰਿਵਾਰ ਲਈ हम दर्दी प्रकट करने वास्ते आए सी ये जो सरकार ने युद्ध नश्या विरुद्ध छेड़या है ये अपने ही लोकां दे विरुद्ध छेड़ता नशा तस्करਾਂ ਦੇ विरुद्ध ਹਲੇ ਤੱਕ ਕੋਈ ਕਾਰਵਾਈ ਨਹੀਂ ਹੋਈ ਇਸ ਤੋਂ ਪਹਿਲਾਂ ਮੈਂ ਬਠਿੰਡੇ ਦੇ ਵਿੱਚ ਬੜਿਆਲ ਹਸਪੀਟਲ ਦੇ ਵਿੱਚ ਇੱਕ ਪਾਈ ਬਖਤੌਰ ਤੋਂ ਲੜਕਾ ਐਡਮਿਟ ਹੈ ਉਸਨੇ ਨਸ਼ਿਆਂ ਦੇ ਵਿਰੁੱਧ ਇੱਕ ਪਿੰਡ ਵਿੱਚ ਕਮੇਟੀ ਬਣਾਈ ਹੋਈ ਸੀ ਔਰ ਉਸਨੇ ਉਸ ਨੂੰ ਨਸ਼ਾ ਤਸਕਰਾਂ ਨੇ ਉਹਦੀਆਂ ਲੱਤਾਂ ਤੋੜ ਕੇ ਹੱਡੀਆਂ ਚੂਰ-ਚੂਰ ਕਰਕੇ ਸੱਟਦਾ ਪੁਲਿਸ ਦੀ ਪਰਿਵਾਰ ਕਹਿ ਰਿਹਾ ਕਿ ਪੁਲਿਸ ਦੀ ਪੂਰੀ ਸ਼ੈ ਹੈ ਉਹਨਾਂ ਦੇ ਖਿਲਾਫ ਵੀ ਕੋਈ ਯੋਗ ਕਾਰਵਾਈ ਨਹੀਂ ਹੋ ਰਹੀ ਜਿਹੜੀ ਬਣਦੀ ਹੈ ਸੋ ਇੰਨੇ ਹੌਸਲੇ ਬਲੰਦ ਹੈ ਨਸ਼ਾ ਤਸਕਰਾਂ ਦੇ ਕਿਉਂਕਿ ਜਿਹੜਾ ਇਹ ਯੁੱਧ ਛੇੜਿਆ ਹੈ ਬਿਨਾਂ ਕਿਸੇ ਪਲੈਨਿੰਗ ਤੋਂ ਸਰਕਾਰ ਨੇ ਛੇੜਿਆ ਕੋਈ ਪਲੈਨਿੰਗ ਨਹੀਂ ਬਣਾਈ ਕਿ ਕਿਦੇ ਘਰ ਟੋਣੇ ਹੈ ਕਿਹਨੂੰ ਫੜਨਾ ਹੈ ਕਿਹਦੀ ਕਿਹਨੂੰ ਸਜ਼ਾ ਦੇਣੀ ਹੈ ਕੌਣ ਨਸ਼ਾ ਤਸਕਰ ਹੈ ਕੋਈ ਆਈਡੈਂਟੀਫਿਕੇਸ਼ਨ ਨਹੀਂ ਹੈਗੀ ਲੋਕਾਂ ਨੂੰ ਪੁਲਿਸ ਨੂੰ ਕਹਤਾ ਵੀ ਤੁਸੀਂ ਪਿੰਡਾਂ ਚ ਜਾ ਕੇ ਸ਼ਹਿਰਾਂ ਚ ਜਾ ਕੇ ਲੋਕਾਂ ਦੇ ਘਰ ਘਟਾ ਦਿਓ ਪੁਲਿਸ ਨੇ ਕਿਤੇ ਵੀਡੀਓ ਤੋਂ ਲਖਾਇਆ ਵੀ ਇਹਨੇ ਨਜਾਇਜ਼ ਕਬਜ਼ਾ ਕੀਤਾ ਹੋਇਆ ਕੋਈ ਗਰੀਬ ਦੋ ਮਰਲੇ ਪੰਚਾਇਤੀ ਜਗ੍ਹਾ ਰੋਕ ਕੇ ਅਗਰ ਬੈਠਾ ਹੈ ਤਾਂ ਉਸ ਨੂੰ ਨਸ਼ਾ ਤਸਕਰ ਕਹਿ ਕੇ ਉਹਦਾ ਘਟਾਤਾ ਉੱਥੇ ਜਾ ਕੇ ਕਹਿੰਦੇ ਤੇਰਾ ਨਜਾਇਜ਼ ਕਬਜ਼ਾ ਹੈ ਬਾਹਰ ਆ ਕੇ ਕਹਿੰਦੇ ਨਸ਼ਾ ਤਸਕਰ ਸੀ ਇਵੇਂ ਹੁਣ ਇਦਾਂ ਦੇ ਬੇਕਸੂਰ ਨੌਜਵਾਨਾਂ ਨੂੰ ਫੜ ਕੇ ਉਹਨਾਂ ਨੂੰ ਟੌਰਚਰ ਕਰਕੇ ਮਾਰਤਾ ਕਿਉਂਕਿ ਟੀਚੇ ਦਿੱਤੇ ਹੋਏ ਆ ਵੀ ਇੰਨੇ ਪਰਚੇ ਤੁਸੀਂ ਦਿਨ ਵਿੱਚ ਕਰਨੇ ਆ ਮਹੀਨੇ ਦੇ ਇੰਨੇ ਘਰ ਟਾਉਣੇ ਆ ਇਸ ਤਰ੍ਹਾਂ ਦੇ ਟੀਚੇ ਦੇਣ ਨਾਲ ਨਸ਼ਾ ਕਦੇ ਨਹੀਂ ਹਟ ਸਕਦਾ ਨਸ਼ਾ ਤਾਂ ਕਿਸੇ ਪਲੈਨਿੰਗ ਨਾਲ ਸੰਜੀਦਗੀ ਨਾਲ ਹਟੂਗਾ ਜਦੋਂ ਪੁਲਿਸ ਤੇ ਸਰਕਾਰ ਨਸ਼ਾ ਤਸਕਰਾਂ ਨੂੰ ਸ਼ਹਿ ਦੇਣੋਂ ਬੰਦ ਕਰੂਗੀ ਉਦੋਂ ਹੀ ਨਸ਼ਾ ਹਟੂਗਾ ਹਮ ਸੀਐਮ ਸਾਹਿਬ ਵੀ ਦੋ ਵਾਰੀ ਆ ਚੁੱਕੇ ਨੇ ਕਿ ਆਸਾ ਹੋਇਆ ਸੀਗਾ ਇੱਕ ਵਾਰੀ ਵੀ ਪਰਿਵਾਰ ਨਾਲ ਗੱਲਬਾਤ ਦੇਖੋ ਸੀਐਮ ਸਾਹਿਬ ਤੁਹਾਨੂੰ ਸਭ ਨੂੰ ਪਤਾ ਹੈ ਵੀ ਕਿੰਨੇ ਸੰਜੀਦਾ ਨੇ ਪੰਜਾਬ ਪ੍ਰਤੀ ਔਰ ਹੁਣ ਉੱਤੇ ਦਿੱਲੀ ਦੀ ਟੀਮ ਵੀ ਆ ਚੁੱਕੀ ਹੈ ਇਸ ਕਰਕੇ ਸੀਐਮ ਸਾਹਿਬ ਦੇ ਹੱਥ ਦੇ ਵਿੱਚ ਤਾਂ ਵੈਸੇ ਵੀ ਕੁਝ ਹੈ ਨਹੀਂਗਾ ਹੁਣ ਤਾਂ ਦਿੱਲੀ ਵਾਲੇ ਹੀ ਸਾਰਾ ਪੰਜਾਬ ਤੇ ਰਾਜ ਕਰ ਰਹੇ ਐ ਔਰ ਸੀਐਮ ਸਾਹਿਬ ਜਿੰਨਾ ਕਿਚਰ ਉਹਨਾਂ ਦੇ ਹੱਥ ਵਿੱਚ ਵੀ ਸੀ ਉਹਨਾਂ ਨੇ ਕੋਈ ਪਲੈਨਿੰਗ ਤਾਂ ਕਰੀ ਨਹੀਂ ਸੀ ਉਹ ਤਾਂ ਤਰੀਕਾਂ ਤੇ ਤਰੀਕਾਂ ਦਿੰਦੇ ਆ ਰਹੇ ਸੀ ਕਦੇ ਕਹਿੰਦੇ 26 ਜਨਵਰੀ ਤੱਕ ਨਸ਼ਾ ਹਟਾਵਾਂਗੇ ਕਦੇ 15 ਅਗਸਤ ਦੀ ਤਰੀਕ ਦੇ ਦਿੰਦੇ ਸੀ ਹੁਣ 31 ਮਈ ਦੀ ਦਿੱਤੀ ਸੀ ਉਹ ਵੀ ਇਸ ਕਰਕੇ ਦਿੱਤੀ ਸੀ ਕਿਉਂਕਿ ਲੁਧਿਆਣਾ ਵੈਸਟ ਦੇ ਵਿੱਚ ਇਲੈਕਸ਼ਨ ਆ ਗੀਆਂ ਔਰ 31 ਮਈ ਤੋਂ ਚਾਰ ਪੰਜ ਦਿਨ ਪਹਿਲਾਂ ਕਹਿੰਦੇ ਜੀ 99% ਪਿੰਡਾਂ ਚੋਂ ਨਸ਼ਾ ਹਟ ਗਿਆ 1% ਪਿੰਡਾਂ ਦੇ ਵਿੱਚ ਨਸ਼ਾ ਰਹਿ ਗਿਆ ਉਹ ਅਸੀਂ ਚਾਰ ਪੰਜ ਦਿਨਾਂ ਦੇ ਵਿੱਚ ਹਟਾ ਦੇਣਾ ਔਰ ਤੁਸੀਂ ਰਾਤ ਹੀ ਇੱਕ ਘਟਨਾ ਹੋ ਕੇ ਹਟਈਏ ਭਾਈ ਬਖਤੌਰ ਜਿੱਥੇ ਨਸ਼ਾ ਤਸਕਰਾਂ ਨੇ ਇੱਕ ਬੰਦੇ ਦੀਆਂ ਹੱਡੀਆਂ ਚੂਰਚੂਰ ਕਰਤੀਆਂ ਦੱਸੋ ਨਸ਼ਾ ਕਿੱਥੇ ਹਟ ਗਿਆ ਸੋ ਇੱਕ ਤਰੀਕ ਸੀ 31 ਮਈ ਵੀ ਟੱਪ ਗਈ ਅੱਗੋਂ ਇਹਨਾਂ ਨੇ ਕੋਈ ਹੋਰ ਤਰੀਕ ਕੱਢ ਦੇਣੀ ਆ ਉਹ ਵੀ ਟੱਪ ਜਾਣੀ ਹੈ ਪਲੈਨਿੰਗ ਕੋਈ ਹੈ ਨਹੀਂ ਕੋਈ ਸੰਜੀਦਗੀ ਨਹੀਂ ਕੋਈ ਸੋਚ ਨਹੀਂ ਯੂਪੀ ਦੀ ਰੀਸ ਕਰਨਾ ਚਾਹੁੰਦੇ ਆ ਵੀ ਜਿਵੇਂ ਉੱਥੇ ਲਾਅ ਐਂਡ ਆਰਡਰ ਆ ਗਿਆ ਉੱਥੇ ਨਸ਼ਾ ਤਸਕਰ हट ਗਏ ਗੈਂਗਸਟਰ हट ਗਏ ਉਹਨਾਂ ਦੀ ਰੀਸ ਕਰਨਾ ਚਾਹੁੰਦੇ ਆ ਪਰ ਨਾ ਉਹ ਜੀ ਸੋਚ ਹੈ ਨਾ ਸੰਜੀਤਗੀ ਹੈ ਨਾ ਕੋਈ ਪਲੈਨਿੰਗ ਹੈ